ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਵੀ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਤਰੀਕ ਜਿਹੜੀ ਅੱਜ ਹੋ ਗਈ ਬਾਈ ਸਤੰਬਰ ਦੋ ਹਜ਼ਾਰ ਪੱਚੀ। ਤੇ ਅੱਜ ਟਰਾਲੀਆਂ ਵੀ ਜਿਹੜੀਆਂ ਆਈਆਂ, ਅੱਜ ਦਸ ਟਰਾਲੀਆਂ ਜਿਹੜੀਆਂ ਤੂੜੀ ਦੀਆਂ ਆਈਆਂ। ਤੇ ਬਾਕੀ ਰੇਟ ਬਈ ਦੇਖਾਂਗੇ। ਕੱਲ੍ਹ ਦੇ ਰੇਟ ਦੀ ਗੱਲ ਕਰੀਏ ਵੀ ਕੱਲ੍ਹ ਜਿਹੜਾ ਰੇਟ ਰਿਹਾ ਸੀਗਾ ਚਾਰ ਸੌ ਤੇ ਪੰਜ ਰੁਪਏ ਤੱਕ ਜਿਹੜੀ ਲਾਸਟ ਵਾਲੀ ਟਰਾਲੀ ਵਿਕੀ, ਸਭ ਤੋਂ ਟੌਪ ਦਾ ਰੇਟ ਉਹੀ ਸੀਗਾ। ਤੇ ਦੂ ਆਮ ਜਿਹੜਾ ਸਾਢੇ ਤਿੰਨ ਸੌ ਦੇ ਵਿੱਚ ਵਿੱਚ ਜਿਹੜਾ ਚਾਰ ਸੌ ਦੇ ਵਿੱਚ ਵਿੱਚ ਜਿਹੜਾ ਰੇਟ ਰਿਹਾ ਸੀ। ਤੇ ਅੱਜ ਵੀ ਦੇਖਾਂਗੇ ਕੀ ਰੇਟ ਜਿਹੜਾ ਲੱਗਦਾ। ਤੇ ਪਹਿਲੀ ਟਰਾਲੀ ਜਿਹੜੀ ਬੋਲੀ ਸ਼ੁਰੂ ਹੋਣ ਵਾਲੀ ਆ।
ਬੋਲੋ ਬਾਈ, ਬੋਲੋ ਬੋਲੋ। ਆ ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ, ਤਿੰਨ ਸੌ ਸੱਠ ਰੁਪਏ। ਬੋਲਣਾ ਬਾਈ ਕਿ ਨਾ? ਤਿੰਨ ਸੌ ਸੱਠ ਰੁਪਏ ਬਾਈ ਜੀ, ਕਿਹਦੀ ਗੱਲ ਹੈ?
ਲਓ ਵੀ ਪਹਿਲੀ ਟਰਾਲੀ ਲੱਗੀ ਆ ਤਿੰਨ ਸੌ ਤੇ ਸੱਠ ਰੁਪਏ। ਤੇ ਅੰਦਰ ਦੀ ਬਈ ਤੂੜੀ ਸੀਗੀ, ਉੱਪਰ ਪੰਡਾਂ ਤੇ ਬਾਡੀ ਦੇ ਵਿੱਚ ਜਿਹੜੀ ਖੁੱਲੀ ਪਾਈ ਹੋਈ ਆ। ਤੇ ਬਾਕੀ ਵੀ ਅਗਲੀਆਂ ਟਰਾਲੀਆਂ ਜਿਹੜਾ ਰੇਟ ਵੇਖਾਂ, ਅੱਜ ਟਰਾਲੀਆਂ ਵੀ ਜ਼ਿਆਦਾ ਆਈਆਂ ਤੇ ਗਾਹਕ ਵੀ ਥੋੜ੍ਹਾ ਜਿਹਾ ਜ਼ਿਆਦਾ ਹੀ ਲੱਗਦਾ, ਲੱਗ ਜੂ ਬਾਕੀ ਪਤਾ ਰੇਟ ਕੀ ਲੱਗਦਾ।
ਅੰਦਰ ਦੀ ਤੂੜੀ ਬੋਲੋ ਬਾਈ। ਤਿੰਨ ਸੌ ਰੁਪਿਆ, ਪੰਜ ਕਿੱਥੇ ਲੈਣੇ ਬਾਪੂ? ਦਸ, ਤਿੰਨ ਸੌ ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਣਾ ਬਾਈ ਨੇ? ਸਾਢੇ ਤਿੰਨ ਸੌ ਬਾਈ ਜੀ, ਕਿਹਦੀ ਗੱਲ ਹੈ?
ਲਓ ਵੀ ਅੰਦਰ ਦੀ ਤੂੜੀ ਇਹ ਸੀ ਤੇ ਸਾਢੇ ਤਿੰਨ ਸੌ ਰੁਪਏ ਜਿਹੜਾ ਇਹਦਾ ਰੇਟ ਲੱਗਿਆ। ਤੇ ਮਗਰ ਹੈ ਟਰਾਲੀਆਂ ਅੱਠ ਹੋਰ ਪਈਆਂ। ਤੇ ਬਾਕੀ ਅੱਜ ਤੁਸੀਂ ਦੇਖ ਸਕਦੇ ਹੋ ਰੌਣਕ ਮੇਲਾ ਵੀ। ਤੇ ਬਾਕੀ ਵੀ ਅਗਲੀਆਂ ਟਰਾਲੀਆਂ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ, ਵੱਧਦਾ ਜਾਂ ਘਟਦਾ।
ਅੰਦਰ ਅੰਦਰ ਦੀ ਬਾਹਰ ਦੀ ਕਿੰਨੇ ਤਨ ਬਾਈ? ਤੂੜੀ ਬਾਹਰ ਦੀ ਹੈ ਬਾਈ, ਇਹਦੇ ਨਾਲ ਦੀ ਹੈ, ਬੋਲੀ ਵੇਖ ਕੇ ਦਿਓ ਬਾਈ। ਠੀਕ ਹੈ ਤੂੜੀ।
ਬੋਲੋ ਹੀ ਬੋਲੋ। ਨਾ ਨਾ, ਗਿੱਲੀ ਨਹੀਂ, ਸੁੱਕੀ ਆ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਹਾਂ ਬਈ, ਪਝੱਤਰ, ਦੋ ਸੌ ਪਝੱਤਰ, ਦੋ ਸੌ ਪਝੱਤਰ। ਬੋਲਣਾ ਬਾਈ ਕਿ ਨਹੀਂ? ਦੋ ਸੌ ਪਝੱਤਰ ਰੁਪਏ ਜਲਦਰ ਆ। ਨਹੀਂ ਵਿੱਚ ਜਲਦੀ ਪੂਰੀ ਬੋਲੋ ਜੀ।
ਲਓ ਜੀ, ਅੰਦਰ ਦੀ ਤੂੜੀ ਫੇਰ ਆ ਗਈ।
ਕਿੰਨੇ ਨਹੀਂ ਹੈ? ਹੈ
ਪਿਛਲੇ ਸਾਲ ਦੀ ਹੈ ਬਈ, ਐਤਕੀ ਬਣਾਈ ਨਹੀਂ ਗਈ। ਪਹਿਲਾਂ ਝੂਠਾ ਦਾ ਦੁਬਾਰਾ ਹੈ ਅੰਦਰ ਦੀ।
ਤਿੰਨ ਸੌ, ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਤਿੰਨ ਸੌ ਪੰਦਰਾਂ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਾਂਗੇ ਨਾ? ਸਾਢੇ ਤਿੰਨ ਸੌ ਬਾਈ।
ਲਓ ਵੀ ਇਹ ਟਰਾਲੀ ਰੇਟ ਜਿਹੜਾ ਸਾਢੇ ਤਿੰਨ ਸੌ ਰੁਪਏ ਲੱਗਿਆ ਤੇ ਅੰਦਰ ਦੀ ਜਿਹੜੀ ਤੂੜੀ ਸੀਗੀ। ਤੇ ਬਾਕੀ ਵੀ ਜਿਹੜੇ ਮਗਰ ਨਗ ਦੋ ਤੇ ਦੋ ਚਾਰ ਪੰਜ, ਪੰਜ ਛੇ ਨਗ ਜਿਹੜੇ ਮਗਰ ਹੋਰ ਖੜੇ ਆ ਤੇ ਉਹਨਾਂ ਦਾ ਰੇਟ ਜਿਹੜਾ ਆਪਾਂ ਦੇਖਾਂਗੇ। ਅੰਦਰ ਦੀ ਤੂੜੀ ਇਹ ਆ ਬਈ ਹੁਣ।
ਏਰੀਆ ਦਾ ਦੱਸਿਆ।
ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ, ਚਾਰ ਸੌ, ਅਜਾ ਨੇੜੇ ਚਾਰ ਸੌ।
ਉੱਥੇ ਕੰਡੇ ਤੇ
ਬੋਲਾਂਗੇ ਨਾ? ਚਾਰ ਸੌ ਬਾਈ ਜੀ।
ਲਓ ਵੀ ਆਹ ਟਰਾਲੀ ਲੱਗੀ ਹੈ ਚਾਰ ਸੌ ਰੁਪਈਆ। ਅੰਦਰ ਦੀ ਤੂੜੀ ਬਈ ਇਹ ਸੀਗੀ। ਤੂੜੀ ਲਗਭਗ ਬਈ ਸਾਰੀ ਚੰਗੀ ਆ ਰਹੀ ਆ ਤੇ ਇੱਕ ਟਰਾਲੀ ਜ਼ਰੂਰ ਬਾਹਰ ਦੀ ਆਈ ਸੀਗੀ ਤੇ ਬਾਕੀ ਤੂੜੀ ਸਾਰੀ ਚੰਗੀ ਆ ਰਹੀ ਆ।
ਲੱਕੜਾਂ ਆ ਰਹੇ ਲੱਗਿਆ।
ਲਓ ਜੀ, ਆ ਵੀ ਅੰਦਰ ਦੀ ਤੂੜੀ ਆ ਹੁਣ ਵਾਲੀ ਜੀ।
ਨਾ ਨਾ, ਜਮੇ ਹੀ ਨਹੀਂ ਯਾਰ। ਲੈ ਬਾਪੂ ਹੈ। ਤਿੰਨ ਸੌ ਦਸ, ਵੀਹ, ਤੀਹ, ਚਾਲੀ, ਸਾਢੇ ਤਿੰਨ ਸੌ, ਚੁੰਜਾ, ਹਾਂਜੀ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਹਾਂ ਵੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ। ਬੋਲਾਂਗੇ ਨਾ?
ਲੋ ਵੀ ਅੰਦਰ ਦੀ ਤੂੜੀ ਇਹ ਸੀ ਤੇ ਤਿੰਨ ਸੌ ਤੇ ਪਚਾਨਵੇਂ ਰੁਪਏ ਜਿਹੜਾ ਰੇਟ ਇਹਦਾ ਲੱਗਿਆ। ਤੇ ਮਗਰ ਬਸ ਵੀ ਦੋ ਦੋ ਤਿੰਨ ਟਰਾਲੀਆਂ ਹੋਰ ਰਹਿ ਗਈਆਂ ਤੇ ਉਹਨਾਂ ਦਾ ਬਾਕੀ ਰੇਟ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ।
ਪਾਲ ਦੀ ਤੂੜੀ ਆਈ ਨਿਕਲੂਗੀ ਸਾਰੀ।
ਲਓ ਜੀ ਤਰਪਾਲ ਦੀ ਤੂੜੀ।
ਕਿੱਲਾ ਦਾ ਯਾਰ ਤੂੜੀ ਚੰਗੀ ਹੈ। ਗੋਲ ਏ। ਹਾਂ, ਸੁੱਕੀ ਆ, ਕਹਿੰਦੇ ਰੰਗ ਹੋਇਆ ਤਾਂ ਕੋਈ ਨਹੀਂ ਤਾਂ ਕਹਿੰਦਾ ਸੀ ਘੱਲ ਦੀਏ।
ਚੱਲ ਦੂਜੀ ਦੀ ਕਰ ਲਓ, ਉਹਨੂੰ ਪੁੱਛ ਲਾ ਪਹਿਲਾਂ ਇਹਨੇ ਨੂੰ ਯਾਰ, ਨਵੇੜ ਕੰਮ।
ਉਹ ਨਹੀਂ ਕਿਤੇ ਉਹ ਲੱਗੀ ਲੱਤਾਂ ਜਿਹੜਾ ਲਾਫੇ ਲੱਗ ਜਾਂਦੀ ਹੈ, ਉਹ ਨਹੀਂ ਆਉਂਦੀ।
ਮੈਂ ਤਾਂ ਬਾਈ ਇੱਥੇ ਮੜਿਆ ਫਿਰ ਬਾਅਦ ਚ ਕੱਢ ਦਿੰਦੇ ਆ।
ਜਦੋਂ ਉਹਨੂੰ ਪੁੱਛੋਗੇ ਉਦੋਂ ਨਵਾਂ ਟਰਾਲੀਆਂ ਨਿਕਲ ਜਾਣਗੀਆਂ।
ਟਰਾਲਾਂ ਦਾ ਇਲਾਜ ਵੀ ਕਰਦੀ ਨੂੰ ਮੁੜ ਕੇ ਇਹਨਾਂ ਨੇ ਕਿ ਕੀ ਗੱਲ ਵੀਰੇ? ਹਾਂ ਵੀ ਟਰਾਲੀ ਜਾਏਗਾ ਤਿੰਨ ਸੌ ਰੁਪਇਆ ਕਰਾ ਬਾਈ। ਬੋਲੋ ਜੀ। ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਨੱਬੇ, ਚਾਰ ਸੌ ਦਸ, ਚਾਰ ਸੌ ਦਸ ਰੁਪਏ ਬੋਲਾਂ ਬਾਈ ਕਿਨੇ? ਚਾਰ ਸੌ ਦਸ ਰੁਪਏ ਬਾਈ ਕਰਾਵੀਂ ਤੈਨੂੰ ਰੁਪਈਆ।
ਲਓ ਵੀ ਚਾਰ ਸੌ ਤੇ ਦਸ ਰੁਪਏ ਦਾ ਰੇਟ ਰਿਹਾ ਤੇ ਮਗਰ ਵੀ ਤਿੰਨ ਟਰਾਲੀਆਂ ਹੋਰ ਪਈਆਂ, ਦੋ ਆਹ ਖੜੀਆਂ ਤੇ ਇੱਕ ਤੁਸੀਂ ਸੰਨ ਵਿੱਚ ਰਹਿ ਗਈ ਸੀਗੀ। ਤੇ ਬਾਕੀ ਵੀ ਰੇਟ ਜਿਹੜਾ ਅੱਜ ਚਾਰ ਸੌ ਦਸ ਰੁਪਏ ਜਿਹੜਾ ਅੱਜ ਦਾ ਟੌਪ ਦਾ ਰੇਟ ਹਲੇ ਤੀਕ ਹੈ। ਤੇ ਬਾਕੀ ਵੀ ਦੋ ਟਰਾਲੀਆਂ ਹੋਰ ਪਈਆਂ, ਉਹਨਾਂ ਦਾ ਰੇਟ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ।
ਸਾਢੇ ਤਿੰਨ ਸੌ ਰੁਪਈਆ, ਸੱਠ ਰੁਪਏ,
ਹੈਲੋ, ਠੀਕ ਹੈ,
ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਨੱਬੇ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ?
ਮੰਡੀ ਜਾਂ ਬੋਲੀ ਕਿਵੇਂ? ਆਪਣੇ ਅਮਰੂਦ ਕੋਲੇ ਪਈਆਂ ਸੀ।
ਚਾਰ ਸੌ ਪੰਜ ਰੁਪਏ ਬਣਾ।
ਲਓ ਵੀ ਚਾਰ ਸੌ ਤੇ ਪੰਜ ਰੁਪਏ ਦਾ ਰੇਟ ਲੱਗਿਆ। ਤੇ ਬਾਕੀ ਵੀ ਰੇਟ ਨੇ ਫਿਰ ਪਿੱਛੇ ਮਗਰੋਂ ਜਾ ਕੇ ਟਰਾਲੀਆਂ ਸਪੀਡ ਫੜੀ ਹੈ ਥੋੜ੍ਹੀ। ਤੇ ਬਾਕੀ ਲਾਸਟ ਦੋ ਟਰਾਲੀਆਂ ਵੀ ਹੋਰ ਪਈਆਂ ਤੇ ਦੇਖਦੇ ਹਾਂ ਬਾਕੀ ਇਹਦਾ ਕੀ ਰੇਟ ਲੱਗਦਾ।
ਤੇ ਨਾਲ ਦੀ ਤੂੜੀ ਪਾਈ ਇਹਦੀ। ਬੋਲੋ ਹੀ ਬੋਲੋ।
ਹੈਂ? ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਰੁਪਏ, ਪਚਾਸੀ, ਨੱਬੇ, ਚਾਰ ਸੌ ਦਸ, ਵੀਹ। ਬੋਲਾਂਗੇ ਨੇ ਚਾਰ ਸੌ ਵੀਹ ਸਹੀ ਭਾਈ ਇਹ ਵੀ।
ਲੋ ਵੀ ਅੱਜ ਫਿਰ ਇਹ ਚਾਰ ਸੌ ਤੇ ਵੀਹ ਰੁਪਏ ਜਿਹੜਾ ਰੇਟ ਲੱਗਿਆ ਲਾਸਟ ਟਰਾਲੀ। ਅਤੇ ਇੱਕ ਬਈ ਸੱਚ ਹੋਰ ਰਹਿ ਗਈ, ਵਿਚਾਲੇ ਖੜੀ ਹੈ, ਤਰਪਾਲ ਵਾਲੀ ਤੂੜੀ ਆ, ਥੋੜਾ ਜਿਹਾ ਰੰਗ ਉਹਦਾ ਜ਼ਰੂਰ ਮੈਲਾ ਤੇ ਬਾਕੀ ਉਹਦਾ ਰੇਟ ਆਪਾਂ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ। ਲਓ ਜੀ, ਆਹ ਇੱਕ ਟਰਾਲੀ ਰਹਿ ਗਈ ਹੈ, ਇਹ ਤਰਪਾਲ ਵਾਲੀ ਤੂੜੀ ਆ ਤੇ ਇਹਦੀ ਬੋਲੀ ਦੇਖਦੇ ਆ ਵੀ ਹੁੰਦੀ ਹੈ ਜਾਂ ਕਿਵੇਂ ਆ।